ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਫੇਰ ਤਰਨਤਾਰਨ ਪੱਟੀ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਜਿਹੜਾ ਉਹ ਪਿਆ ਵਾ। ਆਹ ਦੇਖੋ ਤੁਸੀਂ, ਲਗਾਤਾਰ ਬਾਰਿਸ਼ ਜਿਹੜੀ ਆ ਉਹ ਅਜੇ ਵੀ ਹੋਣ ਡਈ ਆ। ਇੱਕ ਘੰਟਾ ਹੋ ਗਿਆ ਬਾਰਿਸ਼ ਲੱਗੀ ਨੂੰ ਤੇ ਨਾਲ ਹਨੇਰੀ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਬਰਸਾਤ ਅਜੇ ਪੈਣੀ ਨਹੀਂ ਸੀ ਚਾਹੀਦੀ, ਕਿਉਂਕਿ ਕਈ ਕਿਸਾਨ ਵੀਰਾਂ ਦੀ ਅਜੇ ਤੂੜੀ ਜਿਹੜੀ ਆ ਉਹ ਬਣਨ ਵਾਲੀ ਆ, ਕਿਉਂਕਿ ਜਿਹੜਾ ਪਿੱਛੇ ਜੇ ਮੀਂਹ ਪਿਆ ਵਾ ਉਹਦੇ ਨਾਲ ਕਈ ਕਿਸਾਨ ਵੀਰਾਂ ਦੀ ਤੂੜੀ ਜਿਹੜੀ ਆ ਉਹ ਬਣਨ ਵਾਲੀ ਰਹਿ ਗਈ, ਕਿਉਂਕਿ ਨਾੜ ਜਿਹੜਾ ਉਹ ਗਿੱਲਾ ਹੋ ਗਿਆ ਸੀ ਮੀਂਹ ਪੈਣ ਕਰਕੇ ਤੇ ਉਹ ਨਾੜ ਅਜੇ ਵਿਚਾਰੇ ਸੁਕਾਉਣ ਹੀ ਡਏ ਸੀ ਤੇ ਉੱਪਰੋਂ ਜਿਹੜੀ ਆ ਫੇਰ ਅੱਜ ਬਹੁਤ ਜ਼ਿਆਦਾ ਬਰਸਾਤ ਹੋਈ ਆ। ਇਹ ਬਰਸਾਤ ਇੰਨੀ ਹੋ ਗਈ ਆ ਕਿ ਅਜੇ ਦਸ ਪੰਦਰਾਂ ਦਿਨ ਜਿਹੜੀਆਂ ਉਹ ਮਸ਼ੀਨਾਂ ਤੂੜੀ ਵਾਲੀਆਂ ਮੈਨੂੰ ਲੱਗਦਾ ਕਿ ਨਹੀਂ ਚੱਲ ਸਕਦੀਆਂ, ਕਿਉਂਕਿ ਵੱਢਾਂ ਦੇ ਵਿੱਚ ਇੱਕ ਪਾਣੀ ਖਲੋ ਗਿਆ, ਹਨੇਰੀ ਬਹੁਤ ਜ਼ਿਆਦਾ ਆਈ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਅੱਜ ਵਾਲੀ ਬਰਸਾਤ ਕਿੱਥੇ ਕਿੱਥੇ ਜਿਹੜੀ ਆ ਉਹ ਪਈ ਆ।